ਨੂੰ ਟਿੱਬੀ ਰਾਜਸਥਾਨ ਦੇ ਵਿੱਚ ਮਹਾਪੰਚਾਇਤ ਬੁਲਾਈ ਗਈ ਹੈ, ਜਿਹੜੀ ਉੱਥੇ ਰੈੱਡ ਕੈਟਾਗਰੀ ਦੀ ਇੱਕ ਫੈਕਟਰੀ ਲੱਗ ਰਹੀ ਹੈ। ਉਹ ਕਾਰਖਾਨੇ, ਉਹ ਫੈਕਟਰੀਆਂ ਜਿਹੜੀਆਂ ਸਾਡੇ ਸਾਰੀ ਧਰਤੀ ਦਾ ਪਾਣੀ, ਹਵਾ ਜ਼ਹਿਰੀਲਾ ਕਰਤਾ ਜਿਨ੍ਹਾਂ ਨੇ। ਸੋ ਮੈਂ ਨਹੀਂ ਪਹੁੰਚ ਸਕਣਾ ਕਿਉਂਕਿ ਮੇਰੀ ਕੱਲ੍ਹ ਨੂੰ ਤਰੀਕ ਹੈ। ਸਾਡੀ ਸਾਰੀ ਟੀਮ ਤੁਹਾਡੇ ਕੋਲ ਉੱਥੇ ਕੱਲ੍ਹ ਨੂੰ ਪਹੁੰਚੂਗੀ। ਮੈਂ ਅਪੀਲ ਕਰਦਾ ਰਾਜਸਥਾਨ ਦੇ ਲੋਕਾਂ ਨੂੰ, ਟਿੱਬੀ ਦੇ ਆਸੇ-ਪਾਸੇ ਪਿੰਡਾਂ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਤੁਹਾਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਕੱਲ੍ਹ ਨੂੰ ਉਹਦੇ ਮਹਾਪੰਚਾਇਤ 'ਚ ਪਹੁੰਚੋ, ਨਹੀਂ ਤੁਹਾਡੇ ਘਰਾਂ ਦੇ ਵਿੱਚ ਕੈਂਸਰ ਤਾਂ ਪਹਿਲਾਂ ਹੀ ਵੜ ਚੁੱਕਿਆ। ਪਤਾ ਨਹੀਂ ਕਿਹੜੀ ਕਿਹੜੀ ਬਿਮਾਰੀ ਨੇ ਸਾਨੂੰ ਘੇਰ ਲਿਆ ਆ। ਜਿੰਨਾ ਤੁਸੀਂ ਪਾਣੀ ਪੀਂਦੇ ਰਾਜਸਥਾਨ ਵਾਲਿਓ, ਹਰੀਕੇ ਪੱਤਣੋਂ ਨਹਿਰਾਂ ਨਿਕਲਦੀਆਂ ਨੇ, ਰਾਜਸਥਾਨ ਨੂੰ ਆਉਂਦੀਆਂ ਨੇ, ਸਾਰਾ ਤੁਸੀਂ ਲੁਧਿਆਣੇ ਦੀਆਂ ਇੰਡਸਟਰੀਆਂ ਦਾ ਜ਼ਹਿਰ ਪੀ ਰਹੇ ਹੋ, ਮਰ ਰਹੇ ਹੋ। ਤੇ ਹੁਣ ਜਮਾਂ ਤੁਹਾਡੇ ਟਿੱਬੀ ਲਿਆ ਕੇ ਫੈਕਟਰੀ ਲਾਉਣ ਲੱਗੇ ਆ। ਸੋ ਮੇਰੀ ਅਪੀਲ ਆ ਕਿ ਬਈ ਇਹ ਰੋਕ ਲਓ, ਨਹੀਂ ਤੁਹਾਡੇ ਜਵਾਕ ਨਹੀਂ, ਜਵਾਕ ਤਾਂ ਹੁਣੀ ਪੈਦਾ ਹੋਣੇ ਹੋਏ ਹਟੇ ਖੜ੍ਹੇ ਆ। ਹਲੇ ਰਾਜਸਥਾਨ ਮਾੜਾ ਮੋਟਾ ਬਚਿਆ ਸੀ ਨਾ, ਪਿੱਛੇ ਜਾ ਕੇ ਆਏ ਆ, ਉੱਥੇ ਹਲੇ ਅਨਾਜ ਵੀ ਰੇਹਾਂ ਸਪਰੇਹਾਂ ਤੋਂ ਰਹਿਤ ਹੈ, ਹਵਾ ਵੀ ਵਧੀਆ ਚੰਗੀ ਸਾਫ਼ ਹੈ। ਹੁਣ ਤੁਹਾਡੇ ਵੀ ਆ ਕੇ ਇਹ ਬੰਝ ਕੱਢਣ ਲੱਗੇ ਆ। ਸੋ ਤੁਹਾਨੂੰ ਮੈਂ ਅਪੀਲ ਕਰਦਾ ਬਾਈ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਹਨੂੰ ਇਕੱਠੇ ਹੋ ਕੇ ਰੋਕੋ, ਤੇ ਨਹੀਂ ਫਿਰ ਤਿਆਰ ਰਹੋ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਨੇ ਇੱਥੇ ਖਤਮ ਹੋਣਾ ਹੈ, ਜੇ ਤੁਸੀਂ